ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. Samrala ਇਲਾਕੇ ਦੀ ਵੱਡੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਦਾ ਯਤਨ ਕਰਾਂ। ਇੱਕ ਪਾਸੇ ਜਦੋਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਆਮ ਆਦਮੀ ਪਾਰਟੀ ਭਾਵ ਸੱਤਾਧਾਰੀ ਪਾਰਟੀ ਦੇ ਨੁਮਾਇੰਦਿਆਂ ਦਾ ਪਿੰਡਾਂ ਵਿੱਚ ਉਸ ਵੇਲੇ ਘਿਰਾਓ ਕਰ ਰਹੀਆਂ ਨੇ ਜਦੋਂ ਉਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਵੱਖ-ਵੱਖ ਪਿੰਡਾਂ ਵਿੱਚ ਛੋਟੇ-ਛੋਟੇ ਇਵੈਂਟਸ ਜਿਹੜੇ ਨੇ, ਛੋਟੇ-ਛੋਟੇ ਵਿਕਾਸ ਕਾਰਜ ਨੇ, ਉਹਨਾਂ ਦਾ ਉਦਘਾਟਨ ਕਰਨ ਲਈ ਜਾਂਦੇ ਨੇ। ਕੁਝ ਘਟਨਾ ਸਮਰਾਲਾ ਹਲਕੇ ਵਿੱਚ ਇਸ ਤਰ੍ਹਾਂ ਦੀ ਵਾਪਰੀ ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਉਹਨਾਂ ਨੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ ਪਿੰਡ ਲਲ ਕਲਾਂ ਵਿਖੇ ਇੱਕ ਸਮਾਗਮ ਦੌਰਾਨ ਘੇਰਨ ਦਾ ਯਤਨ ਕੀਤਾ। ਪਾਰਟੀ ਦਾ ਪ੍ਰੋਗਰਾਮ ਹੈ, ਜਥੇਬੰਦੀ ਦਾ ਪ੍ਰੋਗਰਾਮ ਹੈ ਕਿ ਨੁਮਾਇੰਦਿਆਂ ਨੂੰ ਸਵਾਲ ਕਰਨੇ ਨੇ। ਜਦੋਂ ਸਵਾਲ ਕਰਨ ਦਾ ਯਤਨ ਕੀਤਾ ਤੇ ਤਲਖ ਹੋ ਜਾਂਦੀ ਆ, ਕੁਦਰਤੀ ਗੱਲ ਹੈ, ਤੇ ਜਥੇਬੰਦੀ ਨਾਅਰੇ ਮਾਰਨ ਲੱਗ ਜਾਂਦੀ ਹੈ। ਵਿਧਾਇਕ ਦਿਆਲਪੁਰਾ ਸਮਾਗਮ ਵਿੱਚ ਚਲੇ ਜਾਂਦੇ ਨੇ। ਸਮਾਗਮ ਤੋਂ ਪਰਤ ਕੇ ਉਹਨਾਂ ਕੋਸ਼ਿਸ਼ ਵੀ ਕੀਤੀ, ਪਰੰਤੂ ਨਾਅਰੇਬਾਜ਼ੀ ਵਿੱਚ ਤਕਰਾਰ ਦੌਰਾਨ ਕੁਝ ਵੀ ਪੱਲੇ ਨਹੀਂ ਪਿਆ। ਹੋਇਆ ਕੀ ਅਸਲ ਵਿੱਚ, ਘਟਨਾ ਦਿਲਚਸਪ ਕਿਵੇਂ ਬਣੀ? ਘਰ ਨੂੰ ਚਲੇ ਜਾਂਦੇ ਨੇ ਆਪੋ ਆਪਣਾ ਰੋਸ ਪ੍ਰਗਟ ਕਰਕੇ। ਅਗਲੇ ਦਿਨ ਹਲਕਾ ਵਿਧਾਇਕ ਆਮ ਆਦਮੀ ਪਾਰਟੀ ਦੇ ਜਗਤਾਰ ਸਿੰਘ ਦਿਆਲਪੁਰਾ ਸਵੇਰੇ ਸਵੇਰੇ ਇਕੱਲੇ ਹੀ ਆਪਣੀ ਗੱਡੀ ਚੁੱਕਦੇ ਨੇ, ਆਪ ਹੀ ਗੱਡੀ ਚਲਾਉਂਦੇ ਨੇ ਬਿਨਾਂ ਗਨਮੈਨਸ ਤੋਂ। ਉਹ ਪਿੰਡ ਘੁਲਾਲ ਵਿਖੇ ਸੁਖਵਿੰਦਰ ਸਿੰਘ, ਜਿਹੜੇ ਕਿ ਪਾਰਟੀ ਦੇ ਆਗੂ ਨੇ, ਜਥੇਬੰਦੀ ਦੇ ਆਗੂ ਨੇ, ਉਹ ਉਹਨਾਂ ਦੇ ਘਰ ਪੁੱਜ ਜਾਂਦੇ ਨੇ ਕਿਸਾਨ ਨੇਤਾ ਦੇ। ਕਿਸਾਨ ਨੇਤਾ ਦੇ ਘਰ ਪੁੱਜ ਕੇ ਸਵਾਲ ਜਵਾਬ ਜਿਹੜੇ ਇੱਕ ਦਿਨ ਪਹਿਲਾਂ ਹੋਣ ਵਾਲੇ ਸਨ, ਨਿਮਰਤਾ ਸਹਿਤ ਅੰਦਰ ਜਾਂਦੇ ਨੇ ਇਕੱਲੇ ਤੇ ਇਕੱਲੇ ਜਾ ਕੇ ਪਰਿਵਾਰ ਨੂੰ ਬੇਨਤੀ ਕਰਦੇ ਨੇ ਕਿ ਪ੍ਰਧਾਨ ਸਾਹਿਬ ਨੂੰ ਮਿਲਾਓ। ਜਦੋਂ ਪ੍ਰਧਾਨ ਸਾਹਿਬ ਨਾਲ ਬਹਿੰਦੇ ਨੇ ਤੇ ਬੇਨਤੀ ਕਰਦੇ ਨੇ ਦਿਆਲਪੁਰਾ ਕਿ ਸਾਨੂੰ ਜਿਹੜੇ ਸਵਾਲ ਤੁਸੀਂ ਕੱਲ੍ਹ ਕਰਨੇ ਸੀ, ਮੈਂ ਤੁਹਾਨੂੰ ਸੁਣਨ ਵਾਸਤੇ ਇਕੱਲਾ ਆਪ ਗੱਡੀ ਚਲਾ ਕੇ ਬਿਨਾਂ ਗਨਮੈਨ, ਬਿਨਾਂ ਕਿਸੇ ਅਸਲੇ ਤੋਂ ਤੁਹਾਡੇ ਕੋਲ ਆਇਆ ਹਾਂ। ਨਿਮਰਤਾ ਭਾਵ ਦੀ ਇੱਕ ਅਲੱਗ ਤਰ੍ਹਾਂ ਦੀ ਮਿਸਾਲ ਪੇਸ਼ ਕਰਨ ਦਾ ਯਤਨ ਵਿਧਾਇਕ ਦਿਆਲਪੁਰਾ ਨੇ ਕੀਤਾ। ਆਓ ਸਭ ਤੋਂ ਪਹਿਲਾਂ ਆਪਾਂ ਸੁਣਦੇ ਹਾਂ ਕਿਸਾਨ ਨੇਤਾਵਾਂ ਨੇ ਕੀ ਕਿਹਾ।
ਕ੍ਰਾਂਤੀ ਦੇ ਨਾਂ ਦੇ ਉੱਤੇ ਅੱਜ ਬਾਥਰੂਮਾਂ ਦਾ ਜਾਂ ਕੰਧਾਂ ਦਾ ਉੱਤੇ ਰਿਪੇਅਰ ਦਾ ਅੱਜ ਸਾਡੇ ਦਿਆਲਪੁਰਾ ਸਾਹਿਬ ਐਮਐਲਏ ਸਾਹਿਬ ਉਦਘਾਟਨ ਕਰਨ ਆਏ ਨੇ। ਜਦ ਉਦਘਾਟਨ ਕਰਨ ਆਏ ਨੇ ਤਾਂ ਅਸੀਂ ਅੱਜ ਇੱਥੇ ਦੇਖਣ ਆਏ ਹਾਂ। ਪਹਿਲਾਂ ਤਾਂ ਕੱਲ੍ਹ ਵੀ ਦੇਖ ਕੇ ਵੀ ਕੀ ਬਣਾਇਆ ਤੇ ਪਤਾ ਲੱਗਿਆ ਵੀ ਰਿਪੇਅਰ ਕੀਤੀ ਆ ਕੰਧ। ਤੇ ਅੱਜ ਸਰਕਾਰ ਸਵਾਲਾਂ ਤੋਂ ਡਰਦੀ ਡਾਂਗਾਂ ਦੀ ਛਾਵਾਂ ਪੁਲਿਸ ਪ੍ਰਸ਼ਾਸਨ ਲਾ ਕੇ ਅੱਜ ਸਿਰਫ ਕੀ ਕਰਨ ਆ ਰਹੀ ਆ? ਕੰਧਾਂ ਤੋਂ ਉਦਘਾਟਨ ਕਰਨਾ ਆ। ਜਾਂ ਉਹਨਾਂ ਵੀ ਡਾਂਗਾਂ ਦੀ ਛਾਵੇਂ ਪ੍ਰਸ਼ਾਸਨ ਲਾ ਕੇ ਅੱਜ ਸਵਾਲਾਂ ਤੋਂ ਭੱਜਦੇ ਹੋਏ ਅੱਜ ਸਾਡੇ ਐਮਐਲਏ ਸਾਹਿਬ ਸਿਰਫ ਇੱਕ ਕੰਧ ਦਾ ਉਦਘਾਟਨ ਕਰਨਾ, ਇੱਕ ਪੱਥਰ ਦਾ ਕਵਾਂਗੇ, ਬਾਕੀ ਕੰਧ ਤਾਂ ਬਣਾਈ ਨਹੀਂ ਇਹਨਾਂ ਨੇ ਕਿ ਕੋਈ ਗ੍ਰਾਂਟ ਨਹੀਂ ਦਿੱਤੀ ਗਈ ਇਹਨਾਂ ਵੱਲੋਂ।
ਤੁਸੀਂ ਮਿਲਣ ਦੀ ਗੱਲ ਕੀਤੀ ਉਹਨਾਂ ਨਾਲ?
ਅਸੀਂ ਇਹਨਾਂ ਨਾਲ ਮਿਲਣ ਦੀ ਗੱਲ ਕੀਤੀ ਆ। ਸਾਡੇ ਤਰਲੋਚਨ ਸਿੰਘ ਡਿਪਟੀ ਸਾਹਿਬ ਗਏ ਸੀਗੇ ਅੰਦਰ ਤਾਂ, ਪਰ ਅਫਸੋਸ ਦੀ ਗੱਲ ਆ ਵੀ ਹਜੇ ਤੱਕ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਇਆ। ਤੇ ਜਿਹੜੀ ਇਹਨਾਂ ਦੀ ਗੱਡੀ ਸੀਗੀ ਐਮਐਲਏ ਸਾਹਿਬ ਦੀ, ਉਹ ਵੀ ਇਹਨਾਂ ਦੀ ਅੰਦਰ ਲਵਾ ਲਈ ਗਈ ਆ। ਉਹ ਅੰਦਰ ਲਵਾਉਣ ਦੀ ਗੱਲ ਇਹੀ ਆ ਵੀ ਅਸੀਂ ਕਿਹੜੀ ਸਪੀਡ ਦੇ ਵਿੱਚ ਅੰਦਰੋਂ ਬੈਠ ਕੇ ਭੱਜਣਾ। ਜਿਹੜੀ ਭਗਵੰਤ ਮਾਨ ਕਹਿੰਦਾ ਸੀ ਸਵਾਲ ਕਰਿਆ ਕਰੋ, ਅੱਜ ਉਹ ਸਵਾਲਾਂ ਦੇ ਡਰਦੇ ਅੱਜ ਉਹ ਸਪੀਡ ਲਾਉਣਗੇ, ਸਪੀਡ ਦੀ ਰੇਸ ਲਾਉਣਗੇ। ਅੱਜ ਸਪੀਡ ਇਹਨਾਂ ਦੀ ਚੈੱਕ ਕੀਤੀ ਜਾਊ ਪਿੰਡ ਲਾਲ ਕਲਾਂ ਵਿੱਚ।
ਜੀਤ ਸਿੰਘ, ਪਿੰਡ ਘੁਲਾਲ।
ਕੀ ਹੋਇਆ ਜੇ ਜੇ ਤੁਸੀਂ ਮਿਲਣ ਆਏ ਸੀ ਐਮਐਲਏ ਨੂੰ?
ਅਸੀਂ ਜੀ, ਸਾਡੇ ਸਨਮਾਨਯੋਗ ਨੇ ਐਮਐਲਏ ਸਾਹਿਬ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ। ਉਹਨਾਂ ਨੇ ਅੱਜ ਇਸ ਤੇ ਪਿੰਡ ਲਾਲ ਕਲਾਂ ਆਉਣਾ ਸੀ। ਸਾਡੇ ਕੋਲ ਸਵਾਲ ਸੀ ਕੁਛ, ਅਸੀਂ ਉਹ ਸਵਾਲ ਕਰਨੇ ਸੀ ਉਹਨਾਂ ਨੂੰ। ਅਸੀਂ ਉਹ ਸਵਾਲ ਕਰਨੇ ਸੀ, ਉਹ ਸਵਾਲਾਂ ਤੋਂ ਭੱਜ ਗਏ। ਪ੍ਰਸ਼ਾਸਨ ਦਾ ਸਹਾਰਾ ਲੈ ਕੇ ਉਹ ਸਵਾਲਾਂ ਤੋਂ ਭੱਜ ਗਏ। ਕਹਿੰਦੇ ਜੀ ਦੋ ਚਾਰ ਆਓ, ਅਸੀਂ ਦੋ ਚਾਰ ਤੇ ਸਹਿਮਤੀ ਦੇਤੀ। ਉਹ ਦੋ ਚਾਰ ਤੋਂ ਵੀ ਭੱਜ ਗਏ ਕਿਉਂਕਿ ਉਹਨਾਂ ਕੋਲ ਸਾਡੇ ਸਵਾਲਾਂ ਦਾ ਜਵਾਬ ਨਹੀਂ।
ਕਿਸਾਨ ਆਗੂਆਂ ਦੇ ਤੁਸੀਂ ਮੀਟਿੰਗ ਦੇ ਵਿੱਚ ਤਕਰਾਰ ਵਾਲੀ ਥਾਂ ਤੇ ਪਿੰਡ ਲੱਲ ਕਲਾਂ ਬਾਰੇ ਤੁਸੀਂ ਵਿਚਾਰ ਨੇ ਜਿਹੜੇ ਸੁਣੇ ਨੇ। ਉਸ ਤੋਂ ਬਾਅਦ ਕੀ ਹੁੰਦਾ, ਆਓ ਤੁਹਾਨੂੰ ਦਿਖਾਉਂਦੇ ਆ ਵਿਧਾਇਕ ਦਿਆਲਪੁਰਾ ਕਿਵੇਂ ਇਕੱਲੇ ਤੁਰੇ ਆਉਂਦੇ ਨੇ ਪਿੰਡ ਘੁਲਾਲ ਦੀਆਂ ਗਲੀਆਂ ਦੇ ਵਿੱਚ, ਇਕੱਲੇ ਤੁਰੇ ਆਉਂਦੇ ਨੇ ਤੇ ਕਿਵੇਂ ਕਿਸਾਨ ਦੇ ਘਰ ਜਾਂਦੇ ਨੇ, ਇਹ ਤੁਹਾਡੇ ਨਾਲ ਤੁਹਾਨੂੰ ਅਸੀਂ ਦਿਖਾਉਣ ਦਾ ਯਤਨ ਕਰਦੇ ਹਾਂ। ਤੇ ਹੁਣ ਵਿਧਾਇਕ ਦਿਆਲਪੁਰਾ ਕਿਸਾਨ ਨੇਤਾ ਨੂੰ ਕੀ ਕਹਿੰਦੇ ਨੇ, ਆਓ ਇਹ ਇਸ ਬਾਰੇ ਵੀ ਤੁਹਾਨੂੰ ਅਸੀਂ ਰੋਸ਼ਨੀ ਪਵਾਉਂਦੇ ਹਾਂ। Awaaz E Khalak ਦੇ ਇਸ ਮਾਧਿਅਮ ਤੇ ਦੇਖੀਏ ਦੋਨਾਂ ਦੇ ਸਵਾਲ ਜਵਾਬ, ਕਿ ਜਿਹੜੇ ਸਵਾਲ ਤੁਸੀਂ ਕੱਲ੍ਹ ਕਰਨਾ ਚਾਹੁੰਦੇ ਸੀ, ਮੈਂ ਸਧਾਰਨ ਕਿਸਾਨ ਦਾ ਪੁੱਤ ਹਾਂ, ਤੁਹਾਡੇ ਬਿਨਾਂ ਅਸੀਂ ਕਾਸੇ ਜੋਗੇ ਨਹੀਂ। ਜਿਵੇਂ ਜਿਵੇਂ ਦੋਨਾਂ ਦੀ ਆਪਸ ਵਿੱਚ ਗੱਲਬਾਤ ਹੁੰਦੀ ਹੈ, ਜਰਾ ਉਹ ਤੇ ਵੀ ਤੁਹਾਡੀ ਝਾਤੀ ਮਰਾਉਂਦੇ ਹਾਂ, ਜਰਾ ਸੁਣਨ ਦਾ ਯਤਨ ਕਰੋ।
ਉਹ ਕਹਿੰਦੇ ਚਾਰ ਬੰਦੇ ਆ ਜਿਓ, ਚਾਰ।
ਹਾਂ, ਮੈਂ ਕਹਿੰਦਾ ਡੀ ਡੀਐਸਪੀ ਡੀਐਸਪੀ ਸਾਹਿਬ ਨੂੰ ਮੈਂ ਕਿਹਾ ਵੀ ਦੋ ਛਕੋ, ਚਾਰ ਛਕੋ, ਜਿਹੜੇ ਬੰਦੇ ਨੇ ਮੇਰੇ ਨਾਲ ਗੱਲ ਕਰਨੀ ਹੈ ਕਰੋ, ਠੀਕ ਆ।
ਅਸੀਂ ਸਿਰਫ ਕਿਹਾ ਵੀ ਦੋ ਹੀ ਬੰਦੇ ਆਵਾਂਗੇ।
ਪਰ ਜਦੋਂ ਮੈਂ ਉੱਥੇ ਪਹੁੰਚਿਆ, ਤੁਸੀਂ ਦੇਖੋ ਗੱਲ ਕਰਨ ਦਾ ਕੀ ਹੁੰਦਾ। ਹੁਣ ਮੈਂ ਤੁਹਾਡੇ ਕੋਲ ਆਇਆ ਬੈਠਾ, ਸਲੀਕੇ ਨਾਲ ਆਪਾਂ ਗੱਲ ਕਰਦੇ ਆ।
ਅਸੀਂ ਤਾਂ ਅਸੀਂ ਅਸੀਂ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਬ- ਕੋਲੇ ਖੜ ਗਏ ਸੀ ਵੀ ਇੱਥੇ ਹੀ ਆਪਾਂ ਸਵਾਲ ਜਵਾਬ ਕਰਕੇ ਉਹ।
ਨਹੀਂ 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 ਨਹੀਂ, ਮੇਰੀ ਬੇਨਤੀ, ਮੇਰੀ ਗੱਲ ਸੁਣੋ, ਬੇਨਤੀ, ਜਦੋਂ ਗੱਡੀ ਆਈ ਆ, ਗੱਡੀ 'ਚ ਉਤਰੀ ਗਿਆ ਮੈਂ ਤਾਂ ਅੱਜ, ਉਹ ਜਿੰਦਾਬਾਦ ਮੁਰਦਾਬਾਦ ਜਦੇ ਸ਼ੁਰੂ ਹੋ ਗਈ ਆ, ਹੈਨਾ। ਇੱਕ ਟੈਕਨੀਕ ਕਰਦੇ ਕਿਸੇ ਨੂੰ ਵੀ ਦੇਖੋ ਜਲੀਲ ਕਰਨ ਵਾਲੀ ਗੱਲਬਾਤ ਕਰੀ ਟਰਾਲੀਆਂ ਵਾ, ਤੇ ਤੁਸੀਂ ਆਪ ਸਿਆਣੋ ਕਿ ਸੱਚਾਈ ਸਾਰੀ ਤੁਹਾਨੂੰ ਵੀ ਪਤਾ ਵੀ ਹੈ ਕੀ ਆ। ਸਾਨੂੰ ਲੜਨ ਦੀ ਲੋੜ ਦੱਸੋ ਤੁਹਾਡੇ ਨਾਲ ਕੀ ਆ?
ਦੇਖੋ, ਗੱਲ ਇਹ ਹੈ ਜਿਹੜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਜਿਹੜੀ ਕਮਿਟਮੈਂਟ ਪੁਲਿਸ ਨੇ ਕੀਤੀ ਸਾਡੇ ਨਾਲ,
ਮੇਰੇ ਤੋਂ ਲੈ ਲਈ ਵੀਰ ਘਬਰਾ ਨਾ।
ਹੂੰ
ਜਦੋਂ ਤੁਹਾਡੀ ਗੱਡੀ ਅੰਦਰ ਵੜ ਗਈ, ਲੋਕ ਆਪ ਮੁਹਾਰੇ ਹੋ ਗਏ ਬਈ ਹੁਣ ਇਹਨਾਂ ਨੇ ਸਵਾਲ ਜਵਾਬ ਨਹੀਂ ਕਰਨੇ।
ਹੂੰ ਹੂੰ
ਡੀਐਸਪੀ ਸਾਹਿਬ ਖੁਦ ਕਹਿ ਗਏ ਵੀ ਭਾਈ ਪ੍ਰੋਟੈਸਟ ਕਰਨਾ ਤੁਹਾਡਾ ਹੱਕ ਆ, ਆਪਦਾ ਕਰੋ।
ਹੂੰ ਹੂੰ
ਤੇ ਇਹਦਾ ਮਤਲਬ ਸਿੱਧਾ ਨਹੀਂ ਕਿਹਾ ਉਹਨਾਂ ਨੇ ਵੀ ਉਹ ਸਵਾਲ ਜਵਾਬ ਨਹੀਂ ਕਰਨਾ ਚਾਹੁੰਦੇ।
ਨਹੀਂ ਨਹੀਂ ਨਹੀਂ, ਇਹ ਤਾਂ ਜਦੋਂ ਮੈਨੂੰ ਸਵੇਰੇ ਫੋਨ ਆਇਆ, ਕਹਿੰਦੇ ਜੀ ਉੱਥੇ ਐਂ ਕਰਕੇ ਉਦੋਂ ਘੇਰਨਾ ਆ ਗਿਆ। ਮੈਂ ਘੇਰਨਾ ਤੇ ਗੱਲਬਾਤ ਕਰਨ ਚ ਨਹੀਂ, ਘੇਰ ਸ਼ਬਦ ਦੇਖੋ ਜੀ ਉੱਥੇ ਵੀ ਇਹਨਾਂ ਨੇ ਵਰਤਿਆ ਜਦੋਂ ਉੱਥੇ ਮੈਂ ਇਹ ਨਹੀਂ ਗੱਲ ਕਰਦਾ।
ਘੇਰਨਾ ਤਾਂ ਨਹੀਂ, ਨਹੀਂ ਘੇਰ ਘੇਰਨਾ ਤਾਂ ਸਾਡਾ ਕੋਈ ਲਫ਼ਜ਼ ਅਸੀਂ ਤਾਂ ਕਿਤੇ ਕੋਈ ਕੋਈ।
ਲੋਕਤੰਤਰ ਚ ਆ, ਲੋਕਤੰਤਰ ਜੇ ਅਸੀਂ ਸਵਾਲ ਜਵਾਬ ਨਹੀਂ ਕਰੂੰਗੇ, ਬੈਠ ਕੇ ਇੱਕ ਚੰਗੀ ਗੱਲਬਾਤ ਨਹੀਂ ਕਰੂੰਗੇ।
ਦੂਜੀ ਗੱਲ, ਤੁਸੀਂ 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 ਸਾਡੇ ਵਿਧਾਇਕ ਹੋ, ਪਿੰਡਾਂ ਦੀ ਹਿਸਟਰੀ ਚੱਕ ਲਓ, ਪਹਿਲਾਂ ਤਾਂ ਪੰਜਾਬ ਦੀ ਚੱਕ ਲਓ।
ਹੂੰ ਹੂੰ
ਅੱਜ ਤੱਕ ਬਾਨਵੇਂ, ਜੱਦੀ ਮੇਰੀ ਸਤਵੰਜਾ ਕੁ ਸਾਲ ਦੀ ਉਮਰ ਹੋ ਗਈ, ਮੈਂ ਤਾਂ ਅੱਜ ਤੱਕ ਉਸ ਤੋਂ ਪਿਛਲਾ ਇਤਿਹਾਸ ਵੀ ਜੇ ਪੜ੍ਹ ਲਈਏ ਸੰਤਾਲੀ ਤੋਂ ਬਾਅਦ ਵਾਲਾ, ਵੀ ਬਾਨਵੇਂ ਕਿਸੇ ਪਾਰਟੀ ਨੂੰ ਅੱਜ ਤੱਕ ਮਿਲੇ ਨਹੀਂ।
ਹੂੰ ਬਿਲਕੁਲ
ਤੁਹਾਨੂੰ ਵੋਟਾਂ ਅਸੀਂ ਵੀ ਪਾਈਆਂ
ਬਿਲਕੁਲ
ਤੇ ਲੋਕਾਂ ਨੇ ਵੀ ਪਾਈਆਂ, ਜਥੇਬੰਦੀ ਨੇ ਵੀ ਪਾਈਆਂ।
ਬਿਲਕੁਲ ਬਿਲਕੁਲ।
ਤੇ ਹੁਣ ਦੁੱਖ ਤਕਲੀਫਾਂ ਜੇ ਵਿਧਾਇਕ ਨਹੀਂ ਸੁਣੂਗਾ ਤੇ ਕਿਹਨੂੰ ਕਿਹਨੂੰ ਦੱਸਣਗੇ ਲੋਕ?
ਨਹੀਂ, ਮੈਂ ਤਾਂ ਸੁਣਦਾ, ਮੈਂ ਤਾਂ ਸੁਣਦਾ, ਮੈਂ ਤਾਂ ਤੁਹਾਡੇ ਘਰ ਆ ਕੇ ਸੁਣਨ ਲੱਗਿਆ।
ਤੇ
ਜੇ ਸੁਣਾਉਣੀ ਨਹੀਂ ਉਹ ਗੱਲ ਵੱਖਰੀ ਹੈ, ਜੇ ਬੰਦੇ ਮੱਕੀ ਆਏ ਨੇ ਫੇਰ ਗੱਲ ਵੱਖਰੀ ਆ।
ਪਰ ਤੁਹਾਡੇ ਕੋਲ ਤੁਹਾਡੇ ਨਹੀਂ ਜਥੇਬੰਦਕ ਤੌਰ ਤੇ
ਪਰ ਮੈਂ ਤੁਹਾਡੇ ਘਰ ਤੁਹਾਡੇ ਘਰ ਬੈਠ ਕੇ, ਮੈਨੂੰ ਨਹੀਂ ਲੱਗਦਾ ਅੱਜ ਤੱਕ ਸਮਰਾਲੇ ਦਾ ਕੋਈ ਐਮਐਲਏ ਘਰ ਆ ਕੇ ਪੁੱਛਣਾ ਵੀ ਦੱਸੋ ਤੁਹਾਨੂੰ ਕੀ ਤਕਲੀਫ ਹੈ। ਮੈਂ ਸਵੇਰੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤੁਹਾਡੇ ਘਰ ਆ ਕੇ ਪੁੱਛਿਆ ਵੀ ਹਾਂਜੀ ਦੱਸੋ, ਹੈਨਾ।
ਦੇਖੋ, ਜੀ ਆਇਆਂ ਨੂੰ, ਜੀ ਆਇਆਂ ਨੂੰ ਤੁਹਾਨੂੰ
ਦੂਜੇ ਪਾਸੇ ਤੁਸੀਂ ਕਹਿੰਦੇ ਵੀ ਤੁਸੀਂ ਚੱਲ ਲੀਡਰ ਹੋ, ਮੈਂ ਵੀ ਕਿਸਾਨ ਆ, ਖੇਤੀ ਕਰਦਾ ਰਿਹਾ, ਤੁਹਾਨੂੰ ਆਪ ਆਪ ਤੁਸੀਂ ਮੈਨੂੰ ਦੱਸੋ ਵੀ ਕਿੱਥੇ ਗਲਤ ਆ।
ਤੁਹਾਨੂੰ ਨਹੀਂ ਤੇ
ਬਿਜਲੀ ਸਰਕਾਰਾਂ ਪਹਿਲਾਂ ਵੀ ਦਿੰਦੀਆਂ ਰਹੀਆਂ ਨੇ। ਮੱਕੀ ਦੇ ਟਾਈਮ ਸਾਨੂੰ ਤੇਲ ਫੂਕਣ ਦੀ ਲੋੜ ਨਹੀਂ, ਸੱਚਾਈ ਆ, ਤੁਸੀਂ ਮੰਨਿਓ ਕੈਮਰੇ ਮੂਹਰੇ ਚਾਹੇ ਨਾ ਮੰਨਿਓ, ਅੱਜ ਤੱਕ ਮੱਕੀ ਦੇ ਟਾਈਮ ਸਾਨੂੰ ਰਾਤ ਨੂੰ ਦੋ ਘੰਟੇ ਢਾਈ ਘੰਟੇ ਬਿਜਲੀ ਮਿਲਦੀ ਹੁੰਦੀ ਸੀ, ਬਾਅਦ ਚ ਆਪਾਂ ਤੇਲ ਫੂਕਦੇ ਸੀ। ਪਹਿਲੇ ਦੋ ਮਿੰਟ ਰੱਖ ਦੇ ਇੱਧਰ। ਉਹ ਤੋਂ ਬਾਅਦ ਦੂਜੀ ਗੱਲ, ਗੰਨੇ ਦੀ ਜਿੰਨੀ ਵੀ ਅਦਾਇਗੀ ਸੀਗੀ, ਤੁਹਾਨੂੰ ਪਤਾ ਮੇਰੇ ਕੋਲ ਮੁੰਡਾ ਨਾਨੋ ਨਾਨੋਵਾਲ ਦਾ ਆਇਆ, ਮੈਂ ਮੂਹਰੇ ਵੀ ਕਰ ਦੂੰ, ਉਹ ਕਹਿੰਦਾ ਵੀਰੇ ਅਸੀਂ ਸਾਲ ਸਾਲ ਪੇਮੈਂਟ ਲੇਟ ਹੋ ਜਾਂਦੀ ਸਾਡੀ, ਕਿਉਂ ਹੁਣ ਸਰਕਾਰ ਦਾ ਜਿਹੜਾ ਵਿੱਚ ਹਿੱਸਾ ਹੈਗਾ ਜੋ ਦੇਣਾ ਹੁੰਦਾ ਉਹਨਾਂ ਨੇ, ਹਨਾ, ਉਹ ਨਾਲ ਦੀ ਨਾਲ ਹੋਈ ਜਾਂਦਾ ਤੇ ਨਾਲ ਦੀ ਨਾਲ ਪੇ ਹੋਈ ਜਾਂਦਾ। ਤੀਜੀ ਗੱਲ, ਆਪਾਂ ਜੇ ਪਾਣੀਆਂ ਦੀ ਗੱਲ ਕਰ ਲਈਏ, ਆਪਾਂ ਕਿਸਾਨ ਆ, ਪਾਣੀ ਦੇ ਮੇਰੇ ਖੇਤ ਦੇ ਵਿੱਚ, ਮੇਰੇ ਜਿਹੜਾ ਮੇਰਾ ਜਿੱਥੇ ਖੇਤ ਨੇ, ਮੈਂ ਜਿੱਥੇ ਰਹਿੰਦਾ, ਚਾਚਾ ਜੀ ਉਹਨੇ ਦੱਸਦੇ ਸੀ ਵੀ ਉੱਨੀ ਸੌ ਸੱਠ ਸੁੱਠ ਦੇ ਵਿੱਚ ਪਾਣੀ ਸਾਡੇ ਗਰਾਊਂਡ ਦੇ ਵਿੱਚ ਹੀ ਹੋ ਕੇ ਸਾਡੇ ਖੇਤਾਂ ਨੂੰ ਪਾਣੀ ਲੱਗਦਾ ਰਿਹਾ, ਜਿਹੜਾ ਮੇਰੀ ਪੰਤਾਲੀ ਸਾਲ ਦੀ ਉਮਰ ਹੋ ਗਈ ਮੈਂ ਕਦੇ ਦੇਖਿਆ ਨਹੀਂ। ਮੁੜ ਕੇ ਉਹ ਫੇਰ ਪਾਣੀ ਮੇਰੇ ਘਰ ਨੂੰ ਤਾਂ ਛੱਡੋ ਜੀ, ਉਹ ਵੀ ਕਿਸਾਨੀ, ਮੇਰੇ ਘਰ ਨੂੰ ਛੱਡੋ, ਮੇਰੇ ਘਰ ਤੋਂ ਡੇਢ ਕਿਲੋਮੀਟਰ ਗਾਹਾਂ ਤੱਕ ਪਾਣੀ ਪਹੁੰਚਦਾ ਹੋ ਗਿਆ। ਠੀਕ ਆ, ਇਹ ਸਾਰੀਆਂ ਸਹੂਲਤਾਂ ਆਪਣੀਆਂ ਨੇ। ਚੌਥੀ ਗੱਲ, ਸਾਡੇ ਆਮ ਪਰਿਵਾਰਾਂ ਨੂੰ, ਕਿਸਾਨਾਂ ਨੂੰ ਜਿੱਥੇ ਦੂਜੇ ਨੂੰ ਮਿਲੀ ਆ ਫ੍ਰੀ ਬਿਜਲੀ ਦੀ ਸਹੂਲਤ ਵਾਧੂ, ਮੈਂ ਕਹਿੰਦਾ ਵੀ ਮੇਰੇ ਤਾਂ ਆਪ ਜ਼ੀਰੋ ਆਉਂਦਾ ਜੀ। ਜੋ ਕੁਛ ਕਰਨਾ ਆਇਆ ਤੇ ਕਰਨ ਲੱਗੇ ਆ ਜੀ ਅਸੀਂ ਹੌਲੀ ਹੌਲੀ ਹੌਲੀ। ਹਾਂ, ਕੁਛ ਘਾਟਾ ਰਹਿ ਸਕਦੀਆਂ ਨੇ, ਪਰ ਇਹ ਨਹੀਂ।
ਦੇਖੋ
ਹੁਣ ਮੈਂ ਜਿਹੜੀ ਕੱਲ ਗੱਲ ਕੀਤੀ ਆ ਵੀ ਨੇ ਸਕੂਲਾਂ ਵਾਲੀ, ਮੈਂ ਤੁਹਾਨੂੰ ਦੁਬਾਰਾ ਜੀ ਗੱਲ ਕਰਦਾ ਤੁਹਾਡੇ ਮਾਧਿਅਮ ਨਾਲ, ਮੈਨੂੰ ਕੀ ਪਤਾ ਵੀਰ ਕੌਣ ਆ, ਤੁਹਾਨੂੰ ਮੈਂ ਜਾਣਦਾ ਸੀ, ਮੈਂ ਆ ਗਿਆ ਤੁਹਾਡੇ ਰਾਹੀਂ।
ਪੂਰੀ ਜ਼ਿੰਮੇਵਾਰੀ ਨਾਲ ਕਹਿੰਦਾ ਵੀ ਜੇ ਮੇਰੇ ਹਲਕੇ ਦੇ ਵਿੱਚ ਅਲੱਗ ਵਿਕਾਸ ਨਾ ਹੋਇਆ, ਮੇਰੇ ਨਾਲ ਚੱਲਿਓ, ਮੈਂ ਅਸਤੀਫਾ ਦੇ ਦੂੰਗਾ ਐਮਐਲਏ ਸ਼ਿਪ ਤੋਂ।
ਨਹੀਂ ਨਹੀਂ, ਅਸਤੀਫਾ ਦੇਖੋ, ਅਸੀਂ ਅਸੀਂ ਬੜੇ ਮਾਣ ਨਾਲ ਤੁਹਾਨੂੰ ਜਿਤਾ ਕੇ ਤੋਰਿਆ, ਠੀਕ ਆ?
ਐਡੀ ਜੁਰਤ ਨਾਲ ਕੋਈ ਨਹੀਂ ਬੰਦਾ ਕਹਿੰਦਾ, ਮੈਂ ਬੋਲ ਕੇ ਕੈਮਰੇ ਮੂਹਰੇ ਕਹਿਣ ਲੱਗਿਆ ਇਹ। ਹਾਂ, ਨਹੀਂ ਮੈਂ ਕਹਿੰਦਾ, ਮੈਂ ਕਹਿੰਦਾ ਜੋ ਇਤਿਹਾਸਕ ਜਿੱਤ ਆ।
ਅਸੀਂ ਅਸੀਂ ਅਸਤੀਫਾ ਦੇਣ ਲਈ ਨਹੀਂ ਤੁਹਾਨੂੰ ਚੁਣਿਆ।
ਨਹੀਂ ਨਹੀਂ ਨਹੀਂ, ਮੈਂ ਅਸਤੀਫਾ ਤਾਂ ਦੂੰਗਾ ਜੇ ਨਾ ਕੀਤਾ ਹੋਊ। ਮੈਨੂੰ ਪਤਾ, ਮੈਨੂੰ ਇਹੋ ਜਿਹੀ ਨੌਬਤ ਆਉਣੀ ਨਹੀਂ ਹੈਗੀ ਅਸਤੀਫਾ ਦੇਣ ਵਾਲੀ, ਕਿਉਂਕਿ ਮੈਂ ਆਪਣੀ ਜਗ੍ਹਾ ਤੇ ਸਹੀ ਹਾਂ। ਅਸਤੀਫਾ ਤਾਂ ਦਊਂਗਾ ਜੇ ਨਾ ਹੋਇਆ ਹੋਵੇ। ਹੋਇਆ ਹੋਇਆ ਮੈਂ ਅੱਖੀਂ ਦੇਖਿਆ, ਮੈਂ ਕੱਲੇ ਕੱਲੇ ਸਕੂਲ 'ਚ ਗਿਆ। ਮੈਂ ਤੁਹਾਨੂੰ ਫੇਰ ਕਹੂੰਗਾ ਵੀ ਬਾਕੀ ਗੱਲ ਨੂੰ ਵੀ ਛੱਡ ਕੇ ਜਦੋਂ ਮਰਜ਼ੀ ਮੇਰੇ ਨਾਲ ਇੱਕ ਦਿਨ ਕਰ ਲਓ, ਮੈਂ ਤੁਹਾਨੂੰ ਆਪ ਵਿਜ਼ਿਟ ਕਰਾ ਦੂੰਗਾ। ਜੇ ਆਪਾਂ ਕਹੀਏ ਵੀ ਹਾਂ, ਹੁਣ ਜਿੱਥੇ ਕੰਧ ਦਾ ਕੰਮ ਹੋਣਾ ਉੱਥੇ ਤਾਂ ਕੰਧੇ ਬਣਨੀ, ਜਿੱਥੇ ਚਾਰ ਲੱਖ ਦਾ ਕੰਮ ਹੋਣਾ ਉੱਥੇ ਚਾਰ ਦਾ ਹੀ ਹੋਣਾ ਜੀ, ਹੈਨਾ?
ਦੇਖੋ, ਸਕੂਲਾਂ 'ਚ ਦੇਖੋ ਦੇਖੋ ਜਿਹੜੀ ਸਕੂਲਾਂ ਦੀ ਗੱਲ ਆ, ਸਕੂਲਾਂ ਦੇ ਵਿੱਚ ਪੈਸਾ ਤਾਂ ਅਸੀਂ ਖਰਚਦੇ ਹਾਂ, ਉੱਥੇ ਲੋੜ ਕੀ ਆ? ਸਾਡੀ ਬੱਚਿਆਂ ਦੀ ਸਟਰੈਂਥ ਨਹੀਂ ਵੱਧ ਰਹੀ।
ਬਿਲਕੁਲ, ਪਰ ਅਸੀਂ ਵਧਾਉਣੀ ਆ ਵੀਰੇ।
ਬੱਚੇ ਕਿਹੜੇ ਬੱਚੇ ਕਿਹੜੇ ਰਹਿ ਗਏ?
ਮੈਂ ਮੈਂ ਕਹਿੰਦਾ ਵੀਰੇ, ਮੈਂ ਵੀਰੇ ਆਪਾਂ ਹੀ ਵਧਾਉਣੀ ਆ।
ਬੱਚੇ ਰਹਿ ਅਦਰ ਅਦਰ ਸਟੇਟਾਂ ਦੇ ਬੱਚੇ ਰਹਿ ਗਏ।
ਮੇਰਾ ਬੱਚਾ ਪੜਿਆ ਉੱਥੇ, ਗੱਲ ਮੁਕਾਬਲੇ ਹੁਣ ਕੌਣ ਕਰੂਗਾ ਇਹ ਉਪਰਾਲਾ? ਤੁਸੀਂ ਉਹ ਕਰਨਾ, ਮੈਨੂੰ ਨਹੀਂ ਪਤਾ ਬੇਟਾ ਕਿੱਥੇ ਪੜਿਆ ਤੁਹਾਡਾ। ਮੇਰਾ ਬੇਟਾ ਸਰਕਾਰੀ ਸਕੂਲ 'ਚ ਪੜਿਆ ਜੀ, ਸੈਕੰਡਰੀ 'ਚ, ਪਲੱਸ ਵਨ ਇੱਥੇ ਕੀਤੀ ਹੈ, ਪਲੱਸ ਟੂ ਕੀਤੀ ਹੈ, ਕਾਲਜ ਕੀਤੀ ਹੈ ਸਰਕਾਰੀ 'ਚ। ਮੇਰਾ ਛੋਟਾ ਬੇਟਾ ਹੁਣ ਹੋਇਆ ਸਾਈਡ ਤੇ, ਅਗਲੇ ਸਾਲ ਫੇਰ ਉਹ ਕਰਨਾ ਉਹਨੇ। ਉਹ ਮੈਂ ਖੁਦ ਕਰੋਨਾ ਤੋਂ ਬਾਅਦ ਬੌਂਗਲੀ ਸਕੂਲ 'ਚ ਪੜ੍ਹਦਾ ਰਿਹਾ ਜੀ। ਇਹ ਤਾਂ ਆਪਾਂ ਚੇਂਜ ਹੋਣਾ ਨਾ, ਜਦੋਂ ਆਪਾਂ ਚੇਂਜ ਹੋ ਗਏ। ਆਪਾਂ ਮੈਂ ਇੱਥੇ ਉੱਥੇ ਉਹਨਾਂ ਨੂੰ ਇਹੀ ਗੱਲ ਸਮਝਾਉਂਦੇ ਆ ਵੀ ਅਸੀਂ ਸਾਰੀ ਜੋ ਆ ਅਸੀਂ ਤਾਂ ਕਰਨ ਲੱਗੇ ਹੋਏ ਆ, ਪਰ ਇੱਕ ਉਪਰਾਲਾ ਸਾਨੂੰ ਸਾਰਿਆਂ ਨੂੰ ਰਲ ਕੇ, ਜੇ ਤੁਹਾਡੇ ਬੱਚੇ ਪੜ੍ਹਨਗੇ, ਸਾਡੇ ਪੜ੍ਹਨਗੇ, ਤਾਂ ਇੱਕ ਦੂਜੇ ਨੂੰ ਦੇਖੋ ਦੇਖੀ ਵਾਪਸ ਉੱਥੇ ਆਉਣਾ। ਅੱਜ ਤਾਂ ਇਹ ਕਹਾਣੀ ਹੋਈ ਹੋਈ ਆ ਕਿ ਸਕੂਲਾਂ 'ਚ ਤੁਹਾਨੂੰ ਪਤਾ ਹੀ ਹੈ ਵੀ ਜਿਉਂ ਦੇ ਰੱਖੇ ਹੋਏ ਨੇ ਨਾ, ਕਿਉਂਕਿ ਬੱਚੇ ਨਹੀਂ ਆਉਂਦੇ। ਹਾਂ, ਪਰ ਜੋ ਢਾਂਚਾ ਇਹ ਮੈਂ ਕਹਿ ਸਕਦਾ ਵੀ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਅਸੀਂ ਇੱਕੀ ਹੋ ਸਕਦੇ ਹਾਂ, ਉਨੀ ਨਹੀਂ ਹੈਗੀ, ਜਿਹੜੀ ਸੱਚਾਈ ਆ।
ਜਿਹੜੀ ਇਹ ਗੱਲ ਆ, ਅਗਰ ਜੇ ਇਹੀ ਗੱਲ ਆਪਾਂ ਉੱਥੇ ਇਕੱਠ ਦੇ ਵਿੱਚ ਹੈ, ਨਹੀਂ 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 ਨਹੀਂ, ਸਾਡਾ ਦੇਖੋ ਜਿਹੜਾ ਜਿਹੜਾ ਸਾਡਾ ਢਾਂਚਾ, ਉਹ ਉਹ ਮੈਂ
ਨਹੀਂ ਕਹਿ ਹੋਣੀ ਦੀ ਵੀਰੇ, ਤੈਨੂੰ ਲੱਗਦਾ ਵੀ ਇੰਨੀ ਸ਼ਾਂਤਮਈ ਗੱਲ ਹੋ ਜਾਂਦੀ ਵੀਰੇ? ਮੁਰਦਾਬਾਦ, ਜਿੰਦਾਬਾਦ, ਫਲਾਨਾ ਚੋਰ ਤੋਂ, ਉਹ ਯਾਰ ਇਹੋ ਜਿਹੀਆਂ ਗੱਲਾਂ ਕਦੇ ਸੋਭਦੀਆਂ ਨੇ ਯਾਰ?
ਉਹ ਉਹ ਮੈਂ ਦੇਖੋ ਹੁਣ ਬਈ ਦੇਖੋ, ਟਰਾਲੀ ਚੋਰ ਦਾ ਤਾਂ ਠੱਪਾ ਲੱਗਦਾ ਸਰਕਾਰ ਤੇ
ਆਪਾਂ ਨੁਮਾਇੰਦੇ ਆ ਦੇਖੋ ਵੀਰੇ, ਉਹ ਤਾਂ ਗੁੜ ਚੋਰ ਦਾ ਵੀ ਲੱਗਦਾ, ਆਪਾਂ ਕਹਿ ਦੂੰਗੇ ਬਾਈ ਕਿਸੇ ਦੇ ਵੀ ਲੱਗਦਾ, ਜਿੱਥੇ ਬੰਦੇ ਦੇ ਗੁੜ ਚੋਰ ਕਹਿੰਦੇ ਨੇ ਬਾਈ, ਉਹ ਲੱਗਦਾ ਰਿਹਾ ਵੀ ਤਿੰਨ ਰੇੜੇ ਖਾ ਕੇ ਗੁੜ ਵਾਲੇ ਲੱਗਦਾ ਰਿਹਾ ਨਾ।
ਹੈ। ਸਾਡੀ ਜਥੇਬੰਦੀ ਦੀ ਦਿਖਾ ਦਿਓ ਇੱਕ ਜਿਹੀ ਗੱਲ। ਉਹ ਨਹੀਂ, ਹੁਣ ਤਾਂ ਗੁੜ ਬਣਾਉਂਦੇ ਹੀ ਨਹੀਂ ਕੋਈ।
ਇਹ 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 ਮੈਂ ਇਲਜ਼ਾਮ ਹੈ ਕਹਿੰਦਾ ਵੀ ਇਲਜ਼ਾਮ ਹੁੰਦੇ ਨੇ, ਉਹ ਵੀ ਇਲਜ਼ਾਮ ਹੈ ਤੇ ਗਿਣਦਾ ਮੈਂ, ਠੀਕ ਆ? ਇਹ ਉਸ ਟਾਈਮ ਵੀ ਲੱਗਦਾ ਰਿਹਾ। ਇਹ ਟਾਈਮ ਟਾਈਮ ਦੀ ਗੱਲ ਆ, ਆਪਾਂ ਇਹਨੂੰ ਤੋਂ ਉਹ ਨਾ ਕਰੀਏ ਵੀਰੇ ਤੂੰ ਬੈਠਾ।
ਦੇਖੋ, ਨਹੀਂ ਨਹੀਂ, ਆਰ ਦੂਜੀ ਗੱਲ ਦੂਜੀ ਗੱਲ ਨਹੀਂ ਸਾਡੀ ਮਤਲਬ
ਇੱਕ ਪੋਸਟ ਪਾਈ ਹੁੰਦੀ ਆ ਐਂ ਕਰਕੇ ਐਂ ਕਰਕੇ, ਉਹ ਦੇਖਣ ਨੂੰ ਸੋਹਣੀ ਲੱਗਦੀ ਆ। ਕਈ ਵਾਰ ਆਪਾਂ ਉਹਦਾ ਜੋੜ ਘਟਾਓ ਵੀ ਨਹੀਂ ਕਰਕੇ ਦੇ ਦੇ ਵੀ ਉਹ ਰਾਸ਼ੀ ਬਣਦੀ ਹੈ ਕਿ ਨਹੀਂ। ਅਸੀਂ ਚੱਕਦੇ ਆ, ਆਪਣੇ ਮਨ ਨੂੰ ਵਧੀਆ ਲੱਗਦੀ ਆ, ਆਪਾਂ ਚੱਲ ਵੀ ਚੱਕ ਸ਼ੇਅਰ, ਹੈਨਾ ਵੀਰੇ ਉਹਨੂੰ।
ਤੇ ਦੇਖੋ, ਨਹੀਂ ਮੈਂ ਤਾਂ ਕਦੇ ਪੋਸਟਾਂ ਵੀ ਬਹੁਤ ਘੱਟ ਸ਼ੇਅਰ ਕਰਦਾ। ਮੈਂ ਨਹੀਂ, ਜਿਹੜੀ ਜਿਹਦੇ ਚ ਦਮ ਹੁੰਦਾ ਉਹ ਸ਼ੇਅਰ ਕਰੀਦੀ ਆ, ਹਾਸੋ ਹੀਣੀ ਜਾਂ ਜਿਹੜੀ ਫੇਕ ਲੱਗੇ ਮੈਂ ਸੀ।
ਹੂੰ ਮੇਰੇ ਕਹਿਣ ਦਾ ਮਤਲਬ ਇਹ ਹੈਗਾ, ਮੈਂ ਕਿਹੜਾ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ, ਪਰ ਇੱਕ ਇੱਕ ਵੀਰੇ ਮੰਨੀ ਜਾਂ ਨਾ ਮੰਨੀ, ਤੁਸੀਂ ਉੱਥੇ ਮੱਥ ਕੇ ਆਏ ਸੀ ਵੀ ਸਿਰਫ ਵਿਰੋਧ ਹੀ ਕਰਨਾ, ਇਹ 'ਚ ਕੋਈ ਦੋ ਰਾਏ ਨਹੀਂ।
ਨਹੀਂ ਨਹੀਂ, ਇਹ ਗੱਲ ਨਹੀਂ, ਨਹੀਂ ਨਹੀਂ, ਇਹ ਗੱਲ ਨਹੀਂ ਹੈ।
ਮੈਂ ਜੇ ਗੱਲ ਨਾ ਕਰਨੀ ਹੁੰਦੀ, ਮੈਂ ਅੱਜ ਸਵੇਰੇ ਉੱਠ ਕੇ ਬਗੈਰ ਕਿਸੇ ਬੰਦੇ ਨੂੰ ਲਗਾ ਕੇ ਮੈਂ ਤੁਹਾਡੇ ਘਰ ਕਿਉਂ ਆਉਂਦਾ?
ਮੈਂ ਹੁਣ ਤੁਹਾਨੂੰ ਪਾਣੀ ਤਾਂ ਲੈ ਲਓ।
ਕਿਉਂਕਿ ਮੈਨੂੰ ਇੱਕ ਮਿੰਟ, ਉਹ ਵੀਰ ਕਹਿੰਦਾ ਤੁਹਾਡੇ ਵਾਲਾ ਉੱਥੇ ਕਹਿੰਦਾ ਵੀ ਮੈਨੂੰ ਯਾਰ ਡਰਨ ਦੀ ਕੀ ਲੋੜ ਆ।
ਮੈਂ
ਹੁਣ ਮੈਨੂੰ ਦੱਸ ਲਾ, ਵੀਰ ਨੂੰ ਦੇਖ ਲੈ ਵੀਰੇ, ਤੁਸੀਂ ਜਾ ਕੇ ਦੇਖਿਆ, ਮੇਰੇ ਨਾਲ ਡਰਾਈਵਰ ਤੱਕ ਨਹੀਂ ਆਇਆ, ਆਪ ਗੱਡੀ ਚਲਾ ਕੇ ਆਇਆ, ਠੀਕ ਆ? ਗੱਲ ਮੈਂ ਨਹੀਂ ਕੋਈ ਮੇਰੇ ਕੋਲ ਉਹ ਨਹੀਂ ਹੈਗਾ, ਹਥਿਆਰ ਨਹੀਂ ਹੈਗਾ ਵੀ ਮੈਂ ਆਪਣੀ ਸੁਰੱਖਿਆ, ਮੈਨੂੰ ਲੋੜ ਕੀ ਆ?
ਨਹੀਂ।
ਤੁਹਾਡੇ ਤੋਂ ਥੋੜ੍ਹਾ ਲੜਨ ਦੀ ਲੋੜ ਆ, ਤੁਹਾਡੇ ਨਾਲ ਲੜ ਕੇ ਸੰਘਰਸ਼ ਕਰਦੇ ਰਹੇ ਆ ਅਸੀਂ।
ਇਸ ਤਰ੍ਹਾਂ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਖੁਦ ਕਿਸਾਨ ਨੇਤਾ ਦੇ ਘਰ ਪੁੱਜ ਕੇ ਜਿਵੇਂ ਸਵਾਲ ਪੁੱਛੇ, ਕੀ ਪੰਜਾਬ ਦੇ ਬਾਕੀ ਵਿਧਾਇਕ, ਕਿਉਂਕਿ ਬਹੁਤ ਸਾਰੇ ਇਲਾਕਿਆਂ ਵਿੱਚ ਤਕਰਾਰ ਹੁੰਦਾ ਹੈ, ਕਈ ਥਾਵਾਂ ਤੇ ਪਰਚੇ ਵੀ ਹੁੰਦੇ ਨੇ ਤੇ ਕਈ ਥਾਵਾਂ ਤੇ ਪਰਚਿਆਂ ਨੂੰ ਲੈ ਕੇ ਰਾਜਨੀਤੀ ਵੀ ਹੁੰਦੀ ਹੈ ਤੇ ਕਈ ਥਾਵਾਂ ਤੇ ਤਕਰਾਰ ਵੱਡੇ ਲੈਵਲ ਤੇ ਚਲਾ ਜਾਂਦੇ ਨੇ, ਪਰੰਤੂ ਕੀ ਪੰਜਾਬ ਦੇ ਬਾਕੀ ਵਿਧਾਇਕ ਵੀ ਸਮਰਾਲਾ ਹਲਕੇ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਤੋਂ ਕੁਝ ਸਿੱਖਣਗੇ ਕਿ ਖੁਦ ਹੀ ਚੱਲ ਕੇ ਕਿਸਾਨ ਨੇਤਾਵਾਂ ਦੇ ਘਰ ਚਲੇ ਜਾਣ ਕਿ ਹੁਣ ਜਿਹੜੇ ਸਵਾਲ ਮੈਂ ਤੁਹਾਡੇ ਪੁੱਤਾਂ, ਜੇ ਤੁਹਾਡੇ ਸਵਾਲ ਨੇ ਉਹ ਕਰੋ। ਫਿਲਹਾਲ ਇੰਨਾ ਹੀ, ਵੇਖਦੇ ਰਹੋ ਸਾਡਾ ਚੈਨਲ Awaaz E Khalak, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।